ਅੱਜ ਭਗਵਾਨ ਵਾਲਮੀਕਿ ਜੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਉੱਪਰ ਅੱਜ ਇਹ ਸ਼ੋਭਾ ਯਾਤਰਾ ਜਿਹੜੀ ਹੈ, ਇਹ ਨਿਕਾਲੀ ਜਾ ਰਹੀ ਹੈ ਔਰ ਦੁਆਬੇ ਦੀ ਧਰਤੀ ਬਾਬਾ ਪ੍ਰਗਟ ਨਾਥ ਜੀ ਦੇ ਆਪਾਂ ਤੋਂ ਆਸ਼ਰਮ ਤੋਂ ਇਸ ਦੀ ਸ਼ੁਰੂਆਤ ਹੋਈ ਔਰ ਇਸ ਨੂੰ ਅਸੀਂ ਅੱਜ ਮਾਝੇ ਦੀ ਧਰਤੀ ਤੇ ਲੈ ਕੇ ਆਏ ਹਾਂ ਔਰ ਪਾਵਨ ਵਾਲਮੀਕੀ ਤੀਰਥ ਸਾਡੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਉੱਥੇ ਸਮਾਪਤ ਹੋਏਗੀ। ਔਰ ਅੱਜ ਬਹੁਤ ਹੀ ਵੱਡੀ ਖੁਸ਼ੀ ਜਿਹੜੀ ਸਮੁੱਚੇ ਜਗਤ ਦੇ ਵਿੱਚ ਹੈ, ਅੱਜ ਉਹਨਾਂ ਦੇ ਪ੍ਰਗਟ ਦਿਵਸ ਦੇ ਉੱਪਰ ਸੰਗਤਾਂ ਜਿਹੜੀਆਂ ਨੇ ਪੂਰੇ ਜੋਸ਼ ਸਤਿਕਾਰ ਦੇ ਨਾਲ, ਪਿਆਰ ਦੇ ਨਾਲ, ਖੁਸ਼ੀਆਂ ਤੇ ਚਾਵਾਂ ਦੇ ਨਾਲ ਜਿੱਥੇ ਅੱਜ ਇਹ ਦਿਹਾੜਾ ਮਨਾ ਰਹੀ ਹੈ, ਉੱਥੇ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੇ ਉੱਪਰ ਅੱਜ ਅਸੀਂ ਅਰਦਾਸ ਕਰਦੇ ਹਾਂ ਕਿ ਆਪਣੀ ਉਹ ਕਿਰਪਾ ਕਰਨ ਔਰ ਇਸ ਸਾਰੇ ਪੰਜਾਬ ਦੇ ਉੱਪਰ ਜਿਹੜਾ ਹੈ ਮਿਹਰ ਭਰਿਆ ਪੂਰਾ ਆਪਣਾ ਹੱਥ ਜਿਹੜਾ ਹੈ ਉਹ ਬਣਾ ਕਰਕੇ ਰੱਖਣ ਔਰ ਜਿਹੜੀਆਂ ਸਮਾਜ ਦੇ ਵਿੱਚ ਸਾਡੇ ਕੁਰੀਤੀਆਂ ਤੇ ਕੁਰੇਧੀਆਂ ਨੇ ਸਿਰ ਚੱਕਿਆ, ਇਹਨਾਂ ਕੁਰੀਤੀਆਂ ਕੁਰੇਧੀਆਂ ਨੂੰ ਖਤਮ ਹੋ ਕੇ ਇਹ ਪਿਆਰਾ ਪੰਜਾਬ ਜਿਹੜਾ ਹੈ ਇਹ ਆਪਣੀ ਤਰੱਕੀ, ਵਿਕਾਸ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਅੱਗੇ ਜਾਵੇ ਔਰ ਜਿਹੜਾ ਸਮਾਜ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਦਰਸਾਏ ਗਏ ਮਾਰਗਦਰਸ਼ਨ ਨੇ, ਉਹਨਾਂ ਦੇ ਉੱਪਰ ਸਮੂਹ ਸੰਗਤ ਨੂੰ ਜਿਹੜੀ ਹੈ ਚੱਲਣ ਦਾ ਜਿਹੜਾ ਹੈ ਉਹ ਮੌਕਾ ਮਿਲੇ। ਔਰ ਅੱਜ ਬੜੀ ਵੱਡੀ ਖੁਸ਼ੀ ਜਿੱਥੇ ਇਹ ਗੱਲ ਮਨਾਈ ਜਾ ਰਹੀ ਹੈ, ਉਸ ਦੇ ਨਾਲ ਨਾਲ ਅੱਜ ਇਸ ਗੱਲ ਦੀ ਵੀ ਗੱਲ ਜਿਹੜੀ ਹੈ, ਵੱਡੀ ਗੱਲ ਇਹ ਚੱਲ ਰਹੀ ਹੈ ਕਿ ਜਿੱਥੇ ਅੱਜ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਜਿਹੜੀ ਸਮਾਜ ਦੇ ਵਿੱਚ, ਜਿਹੜੀ ਇਸ ਸਮਾਜ ਦੇ ਅੰਦਰ ਖਾਸ ਕਰਕੇ ਜਿਹੜੀ ਥੋੜਾ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਜਿਹੜਾ ਇਹ ਸਮਾਜ ਥੋੜਾ ਪਿੱਛੇ ਰਹਿ ਗਿਆ ਹੈ, ਅੱਜ ਗੁਰੂ ਸਾਹਿਬ ਕਿਰਪਾ ਕਰਨ, ਆਪਣੀ ਮਿਹਰ ਭਰਿਆ ਹੱਥ ਰੱਖਣ ਔਰ ਇਸ ਸਮਾਜ ਦੇ ਵਿੱਚ ਵੀ ਜਿਹੜੀ ਤਰੱਕੀ, ਵਿਕਾਸ ਅਤੇ ਖੁਸ਼ਹਾਲੀ ਹੈ, ਉਹ ਹਰ ਪੱਖੋਂ ਸਮਾਜਿਕ ਬਰਾਬਰਤਾ, ਆਰਥਿਕ ਬਰਾਬਰਤਾ, ਉਸ ਦੇ ਨਾਲ ਨਾਲ ਰਾਜਨੀਤਿਕ ਬਰਾਬਰਤਾ ਜਿਹੜੀ ਹੈ ਉਹ ਸਮਾਜ ਦੇ ਵਿੱਚ ਆਵੇ। ਔਰ ਬਾਬਾ ਜੀ ਦਾ ਅੱਜ ਜਿਹੜਾ ਦਿਹਾੜਾ ਹੈ, ਅੱਜ ਬੜੇ ਖੁਸ਼ੀਆਂ ਤੇ ਚਾਵਾਂ ਦੇ ਨਾਲ ਸੰਗਤਾਂ ਜਿਹੜੀਆਂ ਨੇ ਪੂਰੇ ਸੰਸਾਰ ਦੇ ਅੰਦਰ ਜਿਹੜੀਆਂ ਨੇ ਉਹ ਮਨਾ ਰਹੀਆਂ ਨੇ। ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਅੱਜ ਸਾਰੇ ਸਰੋਤਿਆਂ ਨੂੰ ਮੈਂ ਇੱਥੇ ਅੱਜ ਜਿਹੜੇ ਪਹੁੰਚੇ ਨੇ ਸਾਡੇ ਸਾਰੇ, ਉਹਨਾਂ ਨੂੰ ਦੇਣਾ ਚਾਹੁੰਦਾ ਹਾਂ। ਔਰ ਅੱਜ ਸਾਡੇ ਨਾਲ ਇੱਥੇ ਸਵਾਗਤ ਕੀਤਾ ਇਸ ਯਾਤਰਾ, ਸ਼ੋਭਾ ਯਾਤਰਾ ਦਾ ਸਰਦਾਰ ਸੰਤੋਖ ਸਿੰਘ ਭਲਾਈਪੁਰ, ਸਾਡੇ ਸਾਬਕਾ ਵਿਧਾਇਕ ਬਾਬਾ ਬਕਾਲਾ ਤੋਂ, ਅੱਜ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਪ੍ਰਦੀਪ ਜੀ ਨੇ ਨਾਲ ਦੇ ਸਾਥੀ ਜਿਹੜੇ ਆਏ ਨੇ, ਉਹਨਾਂ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ।
ਅੱਜ ਭਗਵਾਨ ਵਾਲਮੀਕਿ ਜੀ ਸਵਾਮੀ ਜੀ ਦਾ ਜਿਹੜਾ ਜਨਮ ਦਿਹਾੜਾ ਵਾ, ਉਹ ਬੜੀਆਂ ਖੁਸ਼ੀਆਂ ਦੇ ਨਾਲ, ਬੜੀ ਸ਼ਰਧਾ ਦੇ ਨਾਲ ਸਾਰੀ ਸੰਗਤ ਜਿਹੜੀ ਆ ਉਹ ਮਨਾ ਰਹੀ ਹੈ। ਅੱਜ ਮੇਰੇ ਛੋਟੇ ਵੀਰ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਜੀ ਔਰ ਜਿਹੜੇ ਨਕੋਦਰ ਤੋਂ ਸੰਗਤ ਨੂੰ ਨਾਲ ਲੈ ਕੇ ਸਾਰੇ ਥਾਈਂ ਰੁਕਦੇ ਹੋਏ ਅੱਜ ਭਗਵਾਨ ਵਾਲਮੀਕਿ ਜੀ ਦੇ ਜਿਹੜਾ ਉਹਨਾਂ ਦੀ ਪਵਿੱਤਰ ਜਗ੍ਹਾ ਵਾ, ਉੱਥੇ ਦਰਸ਼ਨ ਕਰਨ ਵਾਸਤੇ ਅਤੇ ਉਹਨਾਂ ਦੀ ਸ਼ਰਧਾ ਨੂੰ ਮੁੱਖ ਰੱਖਦਿਆਂ ਉੱਥੇ ਨਤਮਸਤਕ ਹੋਣ ਜਾ ਰਹੇ ਨੇ। ਔਰ ਅਸੀਂ ਅੱਜ ਇਸ ਦਿਨ ਤੇ ਸਾਰੀ ਸੰਗਤ ਨੂੰ ਸਾਰੇ ਪੰਜਾਬ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਇਸ ਦਿਨ ਦੇ ਪਵਿੱਤਰ ਦਿਹਾੜੇ ਦੇ ਉੱਤੇ ਜਿਹੜੀ ਅੱਜ ਸੰਗਤ ਇੱਥੇ ਪਹੁੰਚੀ ਆ, ਡੈਨੀ ਜੀ ਦੇ ਨਾਲ ਵੀ ਔਰ ਸਾਡੇ ਹਲਕੇ ਤੋਂ ਵੀ ਜਿਹੜੇ ਆਏ ਨੇ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਲੱਖ ਲੱਖ ਵਧਾਈ ਦਿੰਦਾ।
ਰੂਟ ਕੀ ਕੀ ਹੈਗਾ ਜੀ, ਅੱਗੇ ਕੀ ਹੈਗਾ?
ਅੱਗੇ ਸ਼ਡਿਊਲ ਇਹੀ ਆ ਕਿ ਜੰਡਿਆਲਾ, ਮਾਨਾਂਵਾਲਾ ਔਰ ਅੰਮ੍ਰਿਤਸਰ ਦਾ ਦਿਹਾਤੀ ਏਰੀਆ ਜਿਹੜਾ, ਉੱਥੋਂ ਘੁੰਮਦੇ ਜਾਂਦੇ ਹੋਏ ਰਾਮ ਤੀਰਥ, ਜਿੱਥੇ ਬਾਬਾ ਜੀ ਦਾ ਪਵਿੱਤਰ ਸਥਾਨ ਆ, ਉੱਥੇ ਜਾ ਕੇ ਸਾਰੇ ਨਤਮਸਤਕ ਹੋਵਾਂਗੇ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਾਂਗੇ, ਵਾਲਮੀਕੀ ਸਵਾਮੀ ਜੀ ਅੱਗੇ ਅਰਦਾਸ ਕਰਾਂਗੇ ਕਿ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ ਤੇ ਸਾਡੀ ਆਉਣ ਵਾਲੇ ਜਿਹੜੀ ਕੌਮ ਆ, ਸਾਰੇ ਧਰਮ ਸਾਡੇ ਜਿਹੜੇ ਉਹ ਇੱਕ ਨੇ ਔਰ ਇਕੱਠੇ ਹੋ ਕੇ, ਤਕੜੇ ਹੋ ਕੇ ਤੇ ਜਿਹੜਾ ਵਾ ਪੰਜਾਬ ਨੂੰ ਬਚਾਵੇ, ਜਿਹੜੇ ਪੰਜਾਬ ਦੀ ਮਾੜੀ ਲਹਿਰ ਜਿਹੜੀ ਨਸ਼ਿਆਂ ਦੀ ਆ ਜਾਂ ਹੋਰ ਲਹਿਰਾਂ ਵਾ, ਇਹਨਾਂ ਨੂੰ ਸੁਮੱਤ ਬਖਸ਼ੇ ਔਰ ਪ੍ਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਕਰਦੇ ਹਾਂ।
ਅੱਜ ਭਗਵਾਨ ਵਾਲਮੀਕਿ ਜੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਉੱਪਰ ਅੱਜ ਇਹ ਸ਼ੋਭਾ ਯਾਤਰਾ ਜਿਹੜੀ ਹੈ, ਇਹ ਨਿਕਾਲੀ ਜਾ ਰਹੀ ਹੈ ਔਰ ਦੁਆਬੇ ਦੀ ਧਰਤੀ ਬਾਬਾ ਪ੍ਰਗਟ ਨਾਥ ਜੀ ਦੇ ਆਪਾਂ ਤੋਂ ਆਸ਼ਰਮ ਤੋਂ ਇਸ ਦੀ ਸ਼ੁਰੂਆਤ ਹੋਈ ਔਰ ਇਸ ਨੂੰ ਅਸੀਂ ਅੱਜ ਮਾਝੇ ਦੀ ਧਰਤੀ ਤੇ ਲੈ ਕੇ ਆਏ ਹਾਂ ਔਰ ਪਾਵਨ ਵਾਲਮੀਕੀ ਤੀਰਥ ਸਾਡੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਉੱਥੇ ਸਮਾਪਤ ਹੋਏਗੀ। ਔਰ ਅੱਜ ਬਹੁਤ ਹੀ ਵੱਡੀ ਖੁਸ਼ੀ ਜਿਹੜੀ ਸਮੁੱਚੇ ਜਗਤ ਦੇ ਵਿੱਚ ਹੈ, ਅੱਜ ਉਹਨਾਂ ਦੇ ਪ੍ਰਗਟ ਦਿਵਸ ਦੇ ਉੱਪਰ ਸੰਗਤਾਂ ਜਿਹੜੀਆਂ ਨੇ ਪੂਰੇ ਜੋਸ਼ ਸਤਿਕਾਰ ਦੇ ਨਾਲ, ਪਿਆਰ ਦੇ ਨਾਲ, ਖੁਸ਼ੀਆਂ ਤੇ ਚਾਵਾਂ ਦੇ ਨਾਲ ਜਿੱਥੇ ਅੱਜ ਇਹ ਦਿਹਾੜਾ ਮਨਾ ਰਹੀ ਹੈ, ਉੱਥੇ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੇ ਉੱਪਰ ਅੱਜ ਅਸੀਂ ਅਰਦਾਸ ਕਰਦੇ ਹਾਂ ਕਿ ਆਪਣੀ ਉਹ ਕਿਰਪਾ ਕਰਨ ਔਰ ਇਸ ਪਿਆਰੇ ਪੰਜਾਬ ਦੇ ਉੱਪਰ ਜਿਹੜਾ ਹੈ ਮਿਹਰ ਭਰਿਆ ਪੂਰਾ ਆਪਣਾ ਹੱਥ ਜਿਹੜਾ ਹੈ ਉਹ ਬਣਾ ਕਰਕੇ ਰੱਖਣ ਔਰ ਜਿਹੜੀਆਂ ਸਮਾਜ ਦੇ ਵਿੱਚ ਸਾਡੇ ਕੁਰੀਤੀਆਂ ਤੇ ਕੁਰੇਧੀਆਂ ਨੇ ਸਿਰ ਚੱਕਿਆ, ਇਹਨਾਂ ਕੁਰੀਤੀਆਂ ਕੁਰੇਧੀਆਂ ਨੂੰ ਖਤਮ ਹੋ ਕੇ ਇਹ ਪਿਆਰਾ ਪੰਜਾਬ ਜਿਹੜਾ ਹੈ ਇਹ ਆਪਣੀ ਤਰੱਕੀ, ਵਿਕਾਸ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਅੱਗੇ ਜਾਵੇ ਔਰ ਜਿਹੜਾ ਸਮਾਜ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਦਰਸਾਏ ਗਏ ਮਾਰਗਦਰਸ਼ਨ ਨੇ, ਉਹਨਾਂ ਦੇ ਉੱਪਰ ਸਮੂਹ ਸੰਗਤ ਨੂੰ ਜਿਹੜੀ ਹੈ ਚੱਲਣ ਦਾ ਜਿਹੜਾ ਹੈ ਉਹ ਮੌਕਾ ਮਿਲੇ। ਔਰ ਅੱਜ ਬੜੀ ਵੱਡੀ ਖੁਸ਼ੀ ਜਿੱਥੇ ਇਹ ਗੱਲ ਮਨਾਈ ਜਾ ਰਹੀ ਹੈ, ਉਸ ਦੇ ਨਾਲ ਨਾਲ ਅੱਜ ਇਸ ਗੱਲ ਦੀ ਵੀ ਗੱਲ ਜਿਹੜੀ ਹੈ, ਵੱਡੀ ਗੱਲ ਇਹ ਚੱਲ ਰਹੀ ਹੈ ਕਿ ਜਿੱਥੇ ਅੱਜ ਇੰਨਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਜਿਹੜੀ ਸਮਾਜ ਦੇ ਵਿੱਚ, ਜਿਹੜੀ ਇਸ ਸਮਾਜ ਦੇ ਅੰਦਰ ਖਾਸ ਕਰਕੇ ਜਿਹੜੀ ਥੋੜਾ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਜਿਹੜਾ ਇਹ ਸਮਾਜ ਥੋੜਾ ਪਿੱਛੇ ਰਹਿ ਗਿਆ ਹੈ, ਅੱਜ ਗੁਰੂ ਸਾਹਿਬ ਕਿਰਪਾ ਕਰਨ, ਆਪਣੀ ਮਿਹਰ ਭਰਿਆ ਹੱਥ ਰੱਖਣ ਔਰ ਇਸ ਸਮਾਜ ਦੇ ਵਿੱਚ ਵੀ ਜਿਹੜੀ ਤਰੱਕੀ, ਵਿਕਾਸ ਅਤੇ ਖੁਸ਼ਹਾਲੀ ਹੈ, ਉਹ ਹਰ ਪੱਖੋਂ ਸਮਾਜਿਕ ਬਰਾਬਰਤਾ, ਆਰਥਿਕ ਬਰਾਬਰਤਾ, ਉਸ ਦੇ ਨਾਲ ਨਾਲ ਰਾਜਨੀਤਿਕ ਬਰਾਬਰਤਾ ਜਿਹੜੀ ਹੈ ਉਹ ਸਮਾਜ ਦੇ ਵਿੱਚ ਆਵੇ। ਔਰ ਬਾਬਾ ਜੀ ਦਾ ਅੱਜ ਜਿਹੜਾ ਦਿਹਾੜਾ ਹੈ, ਅੱਜ ਬੜੇ ਖੁਸ਼ੀਆਂ ਤੇ ਚਾਵਾਂ ਦੇ ਨਾਲ ਸੰਗਤਾਂ ਜਿਹੜੀਆਂ ਨੇ ਪੂਰੇ ਸੰਸਾਰ ਦੇ ਅੰਦਰ ਜਿਹੜੀਆਂ ਨੇ ਉਹ ਮਨਾ ਰਹੀਆਂ ਨੇ। ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਅੱਜ ਸਾਰੇ ਸਰੋਤਿਆਂ ਨੂੰ ਮੈਂ ਇੱਥੇ ਅੱਜ ਜਿਹੜੇ ਪਹੁੰਚੇ ਨੇ ਸਾਡੇ ਸਾਰੇ, ਉਹਨਾਂ ਨੂੰ ਦੇਣਾ ਚਾਹੁੰਦਾ ਹਾਂ। ਔਰ ਅੱਜ ਸਾਡੇ ਨਾਲ ਇੱਥੇ ਸਵਾਗਤ ਕੀਤਾ ਇਸ ਯਾਤਰਾ, ਸ਼ੋਭਾ ਯਾਤਰਾ ਦਾ ਸਰਦਾਰ ਸੰਤੋਖ ਸਿੰਘ ਭਲਾਈਪੁਰ, ਸਾਡੇ ਸਾਬਕਾ ਵਿਧਾਇਕ ਬਾਬਾ ਬਕਾਲਾ ਤੋਂ, ਅੱਜ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਪ੍ਰਦੀਪ ਜੀ ਨੇ ਨਾਲ ਦੇ ਸਾਥੀ ਜਿਹੜੇ ਆਏ ਨੇ, ਉਹਨਾਂ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ।
ਅੱਜ ਭਗਵਾਨ ਵਾਲਮੀਕਿ ਜੀ ਸਵਾਮੀ ਜੀ ਦਾ ਜਿਹੜਾ ਜਨਮ ਦਿਹਾੜਾ ਵਾ, ਉਹ ਬੜੀਆਂ ਖੁਸ਼ੀਆਂ ਦੇ ਨਾਲ, ਬੜੀ ਸ਼ਰਧਾ ਦੇ ਨਾਲ ਸਾਰੀ ਸੰਗਤ ਜਿਹੜੀ ਆ ਉਹ ਮਨਾ ਰਹੀ ਹੈ। ਅੱਜ ਮੇਰੇ ਛੋਟੇ ਵੀਰ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਜੀ ਔਰ ਜਿਹੜੇ ਨਕੋਦਰ ਤੋਂ ਸੰਗਤ ਨੂੰ ਨਾਲ ਲੈ ਕੇ ਸਾਰੇ ਥਾਈਂ ਰੁਕਦੇ ਹੋਏ ਅੱਜ ਭਗਵਾਨ ਵਾਲਮੀਕਿ ਜੀ ਦੇ ਜਿਹੜਾ ਉਹਨਾਂ ਦੀ ਪਵਿੱਤਰ ਜਗ੍ਹਾ ਵਾ, ਉੱਥੇ ਦਰਸ਼ਨ ਕਰਨ ਵਾਸਤੇ ਅਤੇ ਉਹਨਾਂ ਦੀ ਸ਼ਰਧਾ ਨੂੰ ਮੁੱਖ ਰੱਖਦਿਆਂ ਉੱਥੇ ਨਤਮਸਤਕ ਹੋਣ ਜਾ ਰਹੇ ਨੇ। ਔਰ ਅਸੀਂ ਅੱਜ ਇਸ ਦਿਨ ਤੇ ਸਾਰੀ ਸੰਗਤ ਨੂੰ, ਸਾਰੇ ਪੰਜਾਬ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਇਸ ਦਿਨ ਦੇ ਪਵਿੱਤਰ ਦਿਹਾੜੇ ਦੇ ਉੱਤੇ ਜਿਹੜੀ ਅੱਜ ਸੰਗਤ ਇੱਥੇ ਪਹੁੰਚੀ ਆ, ਡੈਨੀ ਜੀ ਦੇ ਨਾਲ ਵੀ ਔਰ ਸਾਡੇ ਹਲਕੇ ਤੋਂ ਵੀ ਜਿਹੜੇ ਆਏ ਨੇ, ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਲੱਖ ਲੱਖ ਵਧਾਈ ਦਿੰਦਾ।
ਰੂਟ ਕੀ ਕੀ ਹੈਗਾ ਜੀ, ਅੱਗੇ ਕੀ ਕਰਨਾ ਹੈਗਾ?
ਅੱਗੇ ਸ਼ਡਿਊਲ ਇਹੀ ਆ ਕਿ ਜੰਡਿਆਲਾ, ਮਾਨਾਂਵਾਲਾ ਔਰ ਅੰਮ੍ਰਿਤਸਰ ਦਾ ਦਿਹਾਤੀ ਏਰੀਆ ਜਿਹੜਾ, ਉੱਥੋਂ ਘੁੰਮਦੇ ਜਾਂਦੇ ਹੋਏ ਰਾਮ ਤੀਰਥ, ਜਿੱਥੇ ਬਾਬਾ ਜੀ ਦਾ ਪਵਿੱਤਰ ਸਥਾਨ ਆ, ਉੱਥੇ ਜਾ ਕੇ ਸਾਰੇ ਨਤਮਸਤਕ ਹੋਵਾਂਗੇ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਾਂਗੇ, ਵਾਲਮੀਕਿ ਸਵਾਮੀ ਜੀ ਅੱਗੇ ਅਰਦਾਸ ਕਰਾਂਗੇ ਕਿ ਪੰਜਾਬ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ ਤੇ ਸਾਡੀ ਆਉਣ ਵਾਲੇ ਜਿਹੜੀ ਕੌਮ ਆ, ਸਾਰੇ ਧਰਮ ਸਾਡੇ ਜਿਹੜੇ ਉਹ ਇੱਕ ਨੇ ਔਰ ਇਕੱਠੇ ਹੋ ਕੇ, ਤਕੜੇ ਹੋ ਕੇ ਤੇ ਜਿਹੜਾ ਵਾ ਪੰਜਾਬ ਨੂੰ ਬਚਾਵੇ, ਜਿਹੜੇ ਪੰਜਾਬ ਦੀ ਮਾੜੀ ਲਹਿਰ ਜਿਹੜੀ ਨਸ਼ਿਆਂ ਦੀ ਆ ਜਾਂ ਹੋਰ ਲਹਿਰਾਂ ਵਾ, ਇਹਨਾਂ ਨੂੰ ਸੁਮੱਤ ਬਖਸ਼ੇ ਔਰ ਪ੍ਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਕਰਦੇ ਹਾਂ।